ਸੋ ਇਸ ਕਰਕੇ ਪਿਆਰਿਓ, ਇਹ ਹੈ ਉਹ ਚਾਰ ਪਖੰਡ ਜਿਨ੍ਹਾਂ ਤੋਂ ਬਾਣੀ ਸਾਨੂੰ ਸਖਤ ਮਨਾ ਕਰਦੀ ਹੈ, ਪਰ ਆਪਾਂ ਬਹੁਤੇ ਜੀਵ ਅਣਜਾਣੇ ਦੇ ਵਿੱਚ ਨਾ ਭੇਤ ਹੋਣ ਕਰਕੇ ਤੇ ਕੁਛ ਜੀਵ ਜਾਣ ਬੁੱਝ ਕੇ ਇਹ ਪਖੰਡ ਕਰੀ ਜਾ ਰਹੇ ਆ। ਸੋ ਇਹਨਾਂ ਪਖੰਡਾਂ ਦੀ ਆਪਾਂ ਵਿਚਾਰ ਅੱਜ ਕੀਤੀ ਹੈ। ਸੋ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ ਧਿਆਨ ਦੇ ਨਾਲ, ਪਰ ਜੇ ਫਿਰ ਵੀ ਤੁਹਾਡੇ ਮਨ ਵਿੱਚ ਕੋਈ ਸਵਾਲ ਆਵੇ ਤਾਂ ਤੁਸੀਂ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਚਾਰ ਪਖੰਡ ਜਿਨ੍ਹਾਂ ਤੋਂ ਗੁਰਬਾਣੀ ਸਾਨੂੰ ਸਖਤ ਮਨਾ ਕਰਦੀ ਹੈ, ਪਰ ਕਮਾਲ ਦੀ ਗੱਲ ਇਹ ਹੈ ਪਿਆਰਿਓ, ਇਹ ਪਖੰਡ ਅੱਜ ਦੇ ਸਮੇਂ ਵਿੱਚ ਆਪਾਂ ਖੁਸ਼ੀ ਦੇ ਨਾਲ ਕਰਦੇ ਪਏ ਹਾਂ। ਉਹਦੇ ਦੋ ਕਾਰਨ ਨੇ। ਇੱਕ ਤਾਂ ਬਹੁਤਾਤ ਲੋਕ ਐਸੇ ਨੇ ਜਿਹੜੇ ਜਾਣ ਬੁੱਝ ਕੇ ਕਰਦੇ ਆ, ਪਰ ਉਹਨਾਂ ਤੋਂ ਵੀ ਕਿਤੇ ਜ਼ਿਆਦਾ ਵੱਡੀ ਗਿਣਤੀ ਵਿੱਚ ਉਹ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਤੋਂ ਅਣਜਾਣ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੈ ਵਿਚਾਰਿਆਂ ਨੂੰ ਇਹਨਾਂ ਚੀਜ਼ਾਂ ਦਾ। ਸੋ ਨਾ ਗੁਰਬਾਣੀ ਨੂੰ ਸਮਝਣ ਕਰਕੇ ਗੁਰਬਾਣੀ ਨੂੰ ਨਹੀਂ ਵਿਚਾਰਿਆ, ਗੁਰਬਾਣੀ ਨੂੰ ਨਹੀਂ ਸਮਝਿਆ। ਇਸ ਕਰਕੇ ਇੱਕ ਕਹਿ ਲਓ ਇੱਕ ਸੰਸਾਰੀ ਤੌਰ ਦੇ ਉੱਤੇ ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ, ਵੀ ਦੇਖਾ ਦੇਖੀ ਇੱਕ ਦੂਜੇ ਵੱਲ ਦੇਖ ਦੇਖ ਕੇ ਆਪਾਂ ਕਰੀ ਜਾਂਦੇ ਹਾਂ, ਪਰ ਅਸਲ ਚੀਜ਼ ਦਾ ਸਾਨੂੰ ਭੇਤ ਨਹੀਂ ਆਉਂਦਾ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਚਾਰ ਭਰਮਾਂ ਦੀ, ਚਾਰ ਪਖੰਡਾਂ ਦੀ ਗੱਲ ਕਰਾਂਗੇ, ਅਸਲੀਅਤ ਕੀ ਹੈ ਉਹਨਾਂ ਦੀ, ਪਰ ਆਪਾਂ ਕਿਸ ਤਰੀਕੇ ਨਾਲ ਕਰਦੇ ਪਏ ਹਾਂ। ਸੋ ਇਹ ਵੀਡੀਓ ਆਪਾਂ ਤਾਂ ਬਣਾ ਰਹੇ ਹਾਂ ਕਿ ਤੁਸੀਂ ਆਪਣੇ ਆਪ ਨੂੰ ਪਰਖਣਾ ਹੈ ਇਸ ਵੀਡੀਓ ਦੇ ਵਿੱਚ ਕਿ ਕਿਤੇ ਤੁਸੀਂ ਤਾਂ ਨਹੀਂ ਇਹ ਪਖੰਡ ਕਰਦੇ ਪਏ। ਹੋ ਸਕਦਾ ਤੁਸੀਂ ਆਪਣੇ ਤੌਰ ਦੇ ਉੱਤੇ ਗੁਰਮਤਿ ਕਮਾਉਂਦੇ ਪਏ ਹੋਵੋ, ਪਰ ਤੁਸੀਂ ਖੁਦ ਹੀ ਇਹ ਚੀਜ਼ ਦੇ ਵਿੱਚ ਪਿਆਰਿਓ ਗਲਤ ਹੋ ਜਾਵੋ। ਸੋ ਇਸ ਕਰਕੇ ਆਓ ਇਹਨੂੰ ਸਮਝੀਏ, ਵਿਚਾਰੀਏ ਤੇ ਦੇਖੀਏ ਉਹ ਕਿਹੜੇ ਚਾਰ ਪਖੰਡ ਨੇ। ਇਹਦੇ ਵਿੱਚ ਪਿਆਰਿਓ ਸਭ ਤੋਂ ਪਹਿਲਾ ਜਿਹੜਾ ਮੇਨ ਹੈ, ਤੁਸੀਂ ਹੈਰਾਨ ਵੀ ਹੋਵੋਗੇ ਕਿ ਆਪਾਂ ਇਹ ਕਿਹੜੇ ਅੱਜ ਨਵੇਂ, ਆਪਾਂ ਕਦੀ ਸੋਚਿਆ ਵੀ ਨਹੀਂ ਹੋਏਗਾ ਵੀ ਇਹ ਚੀਜ਼ ਵੀ ਪਖੰਡ 'ਚ ਆ ਸਕਦੀ ਹੈ। ਇਹ ਤੁਹਾਡਾ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਆ ਗਿਆ ਤੀਰਥ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਵਿੱਚ ਜਿਹੜੇ ਵੀ ਲੋਕ ਤੀਰਥਾਂ ਉੱਤੇ ਇਸ਼ਨਾਨ ਕਰਨ ਜਾਂਦੇ ਆ, ਇਹਨੂੰ ਗਲਤ ਨਾ ਲਿਓ, ਗਲਤ ਤਰੀਕੇ ਨਾਲ ਨਾ ਸਮਝਿਓ। ਮੈਂ ਪਹਿਲੇ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ ਕਿ ਸਾਨੂੰ ਕਿਸੇ ਕਿਤੇ ਜਾਣ ਤੋਂ ਰੋਕਦੇ ਆ ਜਾਂ ਸਾਨੂੰ ਕਿਤੇ ਗੁਰੂ ਘਰ ਤੋਂ ਜਾਣ ਤੇ ਰੋਕਦੇ ਆ, ਉਹ ਗੱਲ ਨਹੀਂ ਆਪਾਂ ਇਹਦੇ ਵਿੱਚ ਕਰਦੇ ਪਏ। ਤੁਸੀਂ ਜਾਣਾ ਹੈ ਜਾਓ, ਨਮਸਕਾਰ ਕਰਨੀ ਹੈ ਕਰੋ, ਉਹ ਇੱਕ ਅਲੱਗ ਚੀਜ਼ ਹੈ। ਪਰ ਆਪਣੇ ਮਨ ਦੇ ਵਿੱਚ ਇੱਕ ਭਰਮ ਪਾ ਲੈਣਾ ਕਿ ਮੈਂ ਬਹੁਤ ਤੀਰਥਾਂ ਤੇ ਇਸ਼ਨਾਨ ਕਰਦਾ ਜਾਂ ਮੈਂ ਫਲਾਣੇ ਤੀਰਥ ਤੇ ਜਾਂਦਾ, ਮੈਂ ਹਰ ਸਾਲ ਜਾਂਦਾ, ਮੈਂ ਇਸ਼ਨਾਨ ਕਰਦਾ, ਮੈਂ ਬੜਾ ਵੱਡਾ ਧਾਰਮਿਕ ਬੰਦਾ ਬਣ ਚੁੱਕਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਨਾ ਇੱਕ ਸ਼ਬਦ ਆਉਂਦਾ ਹੈ, ਮਹਾਰਾਜ ਕਹਿੰਦੇ ਆ ਤੀਰਥਾਂ ਤੇ ਜਾਣਾ ਚਾਹੁੰਦਾ? ਹਾਂਜੀ ਜਾਣਾ ਚਾਹੁੰਦੇ ਆ।
ਮਹਾਰਾਜ ਕਹਿੰਦੇ ਤੀਰਥ ਨਹਾਵਣ ਜਾਓ, ਜ਼ਰੂਰ ਜਾਓ, ਤੀਰਥਾਂ ਤੇ ਜਾ ਕੇ ਨਹਾਓ, ਇਸ਼ਨਾਨ ਕਰੋ। ਹੁਣ ਬੰਦਾ ਤੁਰ ਪਿਆ, ਪਰ ਮਹਾਰਾਜ ਕਹਿੰਦੇ ਰੁਕ ਤੇ ਜਾ ਭਾਈ, ਪਹਿਲਾਂ ਪੂਰੀ ਪੰਕਤੀ ਤੇ ਸੁਣ ਲੈ। ਤੀਰਥ ਨਹਾਵਣ ਜਾਓ, ਪਰ ਆਹ ਸ਼ਬਦ ਨੂੰ ਵਿਚਾਰ ਲੈ, ਤੀਰਥ ਨਾਮ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਤੀਰਥਾਂ ਤੇ ਇਸ਼ਨਾਨ ਕਰਨ ਜਾ, ਪਰ ਪਹਿਲਾਂ ਰੁਕ ਜਾ, ਗੱਲ ਨੂੰ ਸਮਝ ਲੈ, ਨਾਮ ਤੋਂ ਵੱਡਾ ਕੋਈ ਤੀਰਥ ਨਹੀਂ ਹੈਗਾ ਇਸ ਦੁਨੀਆ ਦੇ ਉੱਤੇ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਇੱਕੋ ਚੀਜ਼ ਨੂੰ ਤੀਰਥ ਕਿਹਾ ਹੈ, ਉਹ ਹੈ ਨਾਮ। ਜਾਂ ਇੱਕ ਆਪਾਂ ਹੋਰ ਸ਼ਬਦ ਪੜ੍ਹਦੇ ਹਾਂ, ਗੁਰ ਸਮਾਨ ਤੀਰਥ ਨਹੀਂ ਕੋਈ। ਜਾਂ ਫਿਰ ਆਪਾਂ ਮਹਾਰਾਜ ਦੀ ਬਾਣੀ ਸੁਖਮਨੀ ਸਾਹਿਬ ਦੇ ਵਿੱਚ ਇੱਕ ਬਚਨ ਪੜ੍ਹਦੇ ਹਾਂ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਵੀ ਪ੍ਰਭੂ ਦਾ ਸਿਮਰਨ ਹੀ ਸਾਡਾ ਤੀਰਥਾਂ ਦਾ ਇਸ਼ਨਾਨ ਹੈ। ਹੁਣ ਮੈਂ ਤੀਰਥ ਨੂੰ ਪਖੰਡ ਵਾਲੀ ਲਿਸਟ 'ਚ ਇਸ ਕਰਕੇ ਸ਼ਾਮਲ ਕੀਤਾ ਹੈ ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇਸ ਤੀਰਥ ਦੇ ਉੱਤੇ ਤੇ ਕੋਈ ਇਸ਼ਨਾਨ ਹੀ ਨਹੀਂ ਕਰਦਾ ਪਿਆ। ਸੋ ਜੇ ਤੁਸੀਂ ਅਧਿਆਤਮਿਕ ਲੈਵਲ ਤੇ ਇਹ ਚੀਜ਼ ਸੋਚਦੇ ਹੋ ਕਿ ਮੈਂ ਹੁਣ ਤੀਰਥਾਂ ਤੇ ਇਸ਼ਨਾਨ ਕਰ ਰਿਹਾ, ਮੈਨੂੰ ਬੜਾ ਵੱਡਾ ਲਾਭ ਮਿਲ ਗਿਆ, ਜਾਂ ਮੈਂ ਆਹ ਕਰ ਲਿਆ, ਜਾਂ ਮੈਂ ਆਹ ਕਰ ਲਿਆ, ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਅਨੁਸਾਰ ਸਾਡਾ ਉਦਣ ਤੀਰਥ ਪ੍ਰਵਾਨ ਹੋਏਗਾ ਜਿੱਦਣ ਆਪਾਂ ਆਹ ਤੀਰਥ ਦੇ ਉੱਤੇ ਇਸ਼ਨਾਨ ਕਰਾਂਗੇ, ਆਹ ਤੀਰਥ ਦੇ ਉੱਤੇ। ਹੁਣ ਜਿਹੜੇ ਵੀ ਜੀਵ ਤੀਰਥਾਂ ਤੇ ਇਸ਼ਨਾਨ ਕਰਦੇ ਆ, ਆਪਣੇ ਆਪ ਨੂੰ ਵਿਚਾਰ ਕੇ ਦੇਖੋ, ਗੁਰਬਾਣੀ ਵਾਲੇ ਤੀਰਥ ਤੇ ਕਦੇ ਇਸ਼ਨਾਨ ਕੀਤਾ ਕਿ ਨਹੀਂ? ਤੇ ਜੇ ਨਹੀਂ ਕੀਤਾ ਤੇ ਫਿਰ ਪ੍ਰਵਾਨ ਕਿਵੇਂ ਕਰੇਗੀ ਸਾਨੂੰ ਬਾਣੀ? ਜਿੱਥੇ ਮਹਾਰਾਜ ਨੇ ਕਹਿ ਦਿੱਤਾ ਤੀਰਥ ਨਹਾਵਣ ਜਾਓ, ਜਾਓ ਭਾਈ, ਪਰ ਕਹਿੰਦੇ ਤੀਰਥ ਨਾਮ ਹੈ। ਇਹ ਚੀਜ਼ ਸਮਝ ਲੈ ਵੀ ਨਾਮ ਹੈ ਤੀਰਥ, ਇਸ ਤੋਂ ਵੱਡਾ ਤੀਰਥ ਕੋਈ ਨਹੀਂ ਹੈ, ਜਾਂ ਗੁਰ ਸਮਾਨ ਤੀਰਥ ਨਹੀਂ ਕੋਈ। ਗੁਰੂ ਤੋਂ, ਗਿਆਨ ਤੋਂ ਵੱਡਾ ਕੋਈ ਤੀਰਥ ਨਹੀਂ ਹੋ ਸਕਦਾ, ਕਿ ਗਿਆਨ ਨਾ ਹੋਣ ਕਰਕੇ ਆਪਾਂ ਫਿਰ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ। ਤੇ ਜਿਹੜਾ ਇਸ ਨਾਮ ਨਾਲ ਜੁੜ ਗਿਆ, ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਅਠਾਹਠ ਤੀਰਥਾਂ ਦਾ ਇਸ਼ਨਾਨ ਉਹਦਾ ਘਰੇ ਬੈਠੇ ਹੀ ਹੋ ਜਾਂਦਾ ਹੈ। ਸੋ ਮੈਂ ਸਟਾਰਟਿੰਗ ਦੇ ਵਿੱਚ ਹੀ ਇਹ ਗੱਲ ਕਹਿਤੀ ਕਿ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਨਾ ਲੈ ਲਿਓ ਕਿ ਆਪਾਂ ਤੁਹਾਨੂੰ ਕਿਸੇ ਗੁਰੂ ਧਾਮ ਤੋਂ ਜਾਣ ਤੋਂ ਰੋਕਦੇ ਪਏ ਹਾਂ, ਬਟ ਆਪਾਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਕਿ ਪਿਆਰਿਓ, ਇਹ ਚੀਜ਼ ਪਖੰਡ ਬਣ ਜਾਂਦੀ ਹੈ ਜਦੋਂ ਸਾਨੂੰ ਇਸ ਚੀਜ਼ ਦਾ ਭੇਦ ਨਹੀਂ ਆਉਂਦਾ, ਕਿਉਂਕਿ ਇਸ ਤੋਂ ਬਿਨਾਂ ਪਿਆਰਿਓ ਕੋਈ ਤੀਰਥ ਦਾ ਲਾਭ ਨਹੀਂ ਮਿਲੇਗਾ ਤੁਹਾਨੂੰ, ਕੁਛ ਨਹੀਂ ਲਾਭ ਮਿਲਣਾ, ਜੋ ਮਰਜ਼ੀ ਕਰੀ ਚੱਲੋ ਭਾਵੇਂ ਤੁਸੀਂ, ਕਿਉਂਕਿ ਕਲਯੁਗ ਦੇ ਵਿੱਚ ਇਸ ਤੋਂ ਵੱਡਾ ਤੀਰਥ ਕੋਈ ਨਹੀਂ ਹੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹਿ ਦਿੱਤਾ ਕਿ ਨਾਮ ਹੀ ਤੀਰਥ ਹੈ, ਤੇ ਫਿਰ ਹਰ ਸਿੱਖ ਦਾ, ਹਰ ਗੁਰਬਾਣੀ ਪੜ੍ਹਨ ਵਾਲੇ ਦਾ ਫਰਜ਼ ਬਣਦਾ ਸਭ ਤੋਂ ਪਹਿਲਾਂ ਆਪਾਂ ਇਸ ਤੀਰਥ ਤੇ ਇਸ਼ਨਾਨ ਕਰੀਏ, ਬਾਕੀ ਸਾਡੇ ਤੀਰਥ ਬਾਅਦ 'ਚ ਹੈ। ਸੋ ਦੇਖੋ, ਜਿੱਥੇ ਆਪਾਂ ਤੀਰਥ ਤੀਰਥ ਕਰਦੇ ਕਰਦੇ ਅਸਲ ਤੀਰਥ ਤੋਂ ਵਾਂਝੇ ਤੇ ਨਹੀਂ ਰਹਿ ਗਏ। ਆਓ ਹੁਣ ਦੂਸਰਾ ਦੇਖੀਏ।
ਦੂਸਰਾ ਤੁਹਾਡਾ ਪਖੰਡ ਆ ਗਿਆ ਪਿਆਰਿਓ, ਦਾਨ ਪੁੰਨ। ਗੁਰਮਤਿ ਦੇ ਵਿੱਚ ਇਹ ਵੀ ਪਖੰਡ 'ਚ ਆ ਜਾਂਦਾ ਹੈ। ਹੁਣ ਸਮਝਿਓ ਇਹਨੂੰ ਵੀ ਧਿਆਨ ਨਾਲ। ਇੱਕ ਤਾਂ ਦਸਵੰਧ ਸ਼ਬਦ ਆ ਗਿਆ, ਉਹਨੂੰ ਪਾਸੇ ਕਰ ਦਿਓ, ਉਹਨੂੰ ਵਿੱਚ ਨਾ ਲੈ ਕੇ ਆਇਓ। ਕੋਈ ਵੀ ਕਮੈਂਟਾਂ ਦੇ ਵਿੱਚ ਇਹ ਗੱਲ ਨਾ ਕਹੇ ਕਿ ਤੁਸੀਂ ਦਸਵੰਧ ਤੋਂ ਮਨਾ ਕਰਤਾ ਜਾਂ ਦਸਵੰਧ ਦਸਵੰਧ ਇੱਕ ਅਲੱਗ ਚੀਜ਼ ਆ। ਆਪਾਂ ਫੇਰ ਕਿਸੇ ਵੀਡੀਓ ਤੇ ਵਿਚਾਰ ਕਰ ਲਵਾਂਗੇ ਉਸ ਟੌਪਿਕ ਤੇ, ਉਹਨੂੰ ਪਾਸੇ ਕਰ ਦਿਓ, ਠੀਕ ਹੈ। ਦਾਨ ਪੁੰਨ ਇੱਕ ਅਲੱਗ ਚੀਜ਼ ਹੈ ਪਿਆਰਿਓ। ਹੁਣ ਇਹਨੂੰ ਆਪਾਂ ਪਖੰਡ ਦੇ ਵਿੱਚ ਕਿਉਂ ਸ਼ਾਮਿਲ ਕੀਤਾ? ਠੀਕ ਹੈ, ਤੁਸੀਂ ਦਾਨ ਪੁੰਨ ਕਰਦੇ ਹੋ, ਤੁਸੀਂ ਕਿਸੇ ਦਾ ਭਲਾ ਕਰਦੇ ਹੋ, ਤੁਹਾਡੇ ਕੋਲ ਧਨ ਹੈ, ਤੁਹਾਡੇ ਕੋਲ ਪਦਾਰਥ ਹੈ, ਤੁਸੀਂ ਕੋਈ ਚੀਜ਼ ਦੇ ਕੇ ਕਿਸੇ ਦਾ ਭਲਾ ਕਰਦੇ ਹੋ। ਮੰਨ ਲਓ ਹੁਣ ਜਿਵੇਂ ਸਾਡੇ ਇੱਧਰ ਇਲਾਕੇ ਦੇ ਵਿੱਚ ਹੜ੍ਹ ਆਏ, ਬਹੁਤ ਲੋਕਾਂ ਨੇ ਦਾਨ ਪੁੰਨ ਕੀਤਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਇੱਥੇ ਮੇਨ ਚੀਜ਼ ਪਤਾ ਕੀ ਆ ਜਾਂਦੀ ਹੈ? ਜੇ ਆਪਾਂ ਇਹ ਚੀਜ਼ ਮਨ ਦੇ ਵਿੱਚ ਸੋਚਦੇ ਹਾਂ ਕਿ ਸ਼ਾਇਦ ਮੈਂ ਦਾਨ ਪੁੰਨ ਕੀਤਾ ਤੇ ਇਸ ਦਾਨ ਪੁੰਨ ਦਾ ਮੈਨੂੰ ਬੜਾ ਲਾਭ ਮਿਲੇਗਾ, ਮੈਂ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵਾਂਗਾ, ਮੈਂ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਵਾਂਗਾ, ਉਹ ਚੀਜ਼ਾਂ ਕੁਛ ਨਹੀਂ ਮਿਲਣਾ ਤੁਹਾਨੂੰ। ਠੀਕ ਹੈ, ਇਹ ਚੀਜ਼ ਕਿਤੇ ਨਾ ਕਿਤੇ ਹੱਦ ਤੱਕ ਠੀਕ ਹੋ ਸਕਦੀ ਹੈ, ਪਰ ਜਿੰਨਾ ਵੱਡਾ ਆਪਾਂ ਇਹਨੂੰ ਲੈ ਕੇ ਚੱਲਦੇ ਆ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਇਹਦਾ ਲਾਭ ਬਿਲਕੁਲ ਕਿਨਕਾ ਮਾਤਰ ਹੈ, ਕਿਨਕਾ ਮਾਤਰ। ਆਪਾਂ ਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੇ ਤਿਲ ਕਾ ਮਾਨ। ਜੇ ਕਿਸੇ ਨੂੰ ਮਿਲੇਗਾ ਵੀ ਨਾ ਇਹਦਾ, ਤੀਰਥਾਂ ਦਾ, ਦਾਨ ਪੁੰਨ ਦਾ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੇ ਥੋੜਾ ਜਿਹਾ, ਬਿਲਕੁਲ ਤਿਲ ਮਾਤਰ। ਹੁਣ ਇਹ ਕਿਉਂ ਪਖੰਡ ਦੇ ਵਿੱਚ ਆ ਗਿਆ? ਕਿੰਨਾ ਦਾਨ ਪੁੰਨ ਕਰ ਲੋਗੇ? ਹੁਣ ਸੁਣੋ ਬਾਣੀ ਕੀ ਕਹਿ ਰਹੀ ਹੈ। ਮਹਾਰਾਜ ਕਹਿੰਦੇ ਅਸ ਦਾਨ ਗੱਜ ਦਾਨ ਸੇਹਜਾ ਨਾਰੀ ਭੂਮ ਦਾਨ। ਮਹਾਰਾਜ ਕਹਿੰਦੇ ਹਾਥੀ ਦਾਨ ਕਰ ਲੈ, ਘੋੜੇ ਦਾਨ ਕਰ ਲੈ, ਭੂਮ ਦਾਨ, ਅਸ ਦਾਨ ਗੱਜ ਦਾਨ ਸੇਹਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੇ। ਮਹਾਰਾਜ ਕਹਿੰਦੇ ਇਦਾਂ ਦੇ ਦਾਨ ਭਾਵੇਂ ਰੋਜ਼ ਕਰ, ਰੋਜ਼ ਹਾਥੀ ਦਾਨ ਕਰ ਲੈ, ਰੋਜ਼ ਘੋੜੇ ਦਾਨ ਕਰ ਲੈ, ਇੱਕ ਦਿਨ ਨਹੀਂ, ਜ਼ਮੀਨ ਭੂਮ ਜਿੰਨੀ ਵੀ ਹੈਗੀ ਸਾਰਾ ਕੁਝ ਦਾਨ ਕਰ ਲੈ। ਮਹਾਰਾਜ ਕਹਿੰਦੇ ਆਤਮ ਜਿਉ ਨਰਮਾਇਲ ਕੀਜੇ, ਆਪ ਬਰਾਬਰ ਕੰਚਨ ਦੀਜੇ। ਆਪਣੇ ਬਰਾਬਰ ਸੋਨਾ ਤੋਲ ਕੇ ਭਾਵੇਂ ਦਾਨ ਕਰ ਲੈ। ਹੁਣ ਸੁਣ ਲਓ ਸੋਨੇ ਦਾ ਕੀ ਰੇਟ ਹੈ ਇਸ ਟਾਈਮ, ਆਪਣਾ ਭਾਰ ਤੋਲ ਲਓ, ਹਨਾ, ਬੜਾ ਸੌਖਾ ਜਿਹਾ ਵਾ। ਗੁਰਬਾਣੀ ਨੇ ਵੇਖੋ ਤੁਹਾਨੂੰ ਤਰੀਕਾ ਦੱਸਤਾ। ਮਹਾਰਾਜ ਕਹਿੰਦੇ ਆਪ ਬਰਾਬਰ ਕੰਚਨ ਦੀਜੇ, ਆਪਣੇ ਬਰਾਬਰ ਸੋਨਾ ਤੋਲ ਲੈ, ਆਪਣਾ ਭਾਰ ਦੇਖ ਲੈ, ਆਪਣੇ ਬਰਾਬਰ ਦੇਖ ਲੈ ਕਿੰਨਾ ਕਿੰਨਾ ਕਿੰਨੇ ਕਿਲੋ ਸੋਨਾ ਬਣਦਾ, ਉਹ ਕਿੰਨੇ ਕਿਲੋ ਸੋਨੇ ਦਾ ਹੁਣ ਤੋਲੇ ਦੇ ਹਿਸਾਬ ਨਾਲ ਗੁਣਾ ਕਰਕੇ ਵੇਖ ਲੈ, ਲੱਖ ਰੁਪਏ ਤੋਂ ਉੱਤੇ ਤੋਲਾ ਚੱਲਦਾ ਪਿਆ। ਇੰਨਾ ਪੈਸਾ ਮਹਾਰਾਜ ਕਹਿੰਦੇ ਆ ਤੂੰ ਰੋਜ਼ ਦਾਨ ਕਰ ਭਾਵੇਂ।
ਤੇ ਸੱਚੇ ਪਾਤਸ਼ਾਹ ਫਿਰ ਲਾਭ ਕਿੰਨਾ ਮਿਲੇਗਾ ਇਹਦਾ? ਇੰਨਾ ਪੈਸਾ ਦੇਣ ਨਾਲ ਤੇ ਬਹੁਤ ਲਾਭ ਮਿਲੇਗਾ ਫਿਰ। ਮਹਾਰਾਜ ਕਹਿੰਦੇ ਸੁਣ ਲੈ, ਮਹਾਰਾਜ ਕਹਿੰਦੇ ਆ ਰਾਮ ਨਾਮ ਸਰ ਤਉ ਨਾ ਪੂਜੈ। ਮਹਾਰਾਜ ਕਹਿੰਦੇ ਆ ਨਾਮ ਜਪਣ ਵਾਲਿਆਂ ਦੀ ਬਰਾਬਰੀ ਨਹੀਂ ਕਰ ਸਕਦਾ ਤੂੰ। ਜੇ ਤੂੰ ਇਹ ਗੱਲ ਕਵੇਂ ਕਿ ਇੰਨਾ ਦਾਨ ਪੁੰਨ ਕਰਕੇ ਮੈਨੂੰ ਬੜਾ ਵੱਡਾ ਲਾਭ ਮਿਲੇਗਾ ਇਹਦਾ, ਮੈਨੂੰ ਬੜਾ ਫਾਇਦਾ ਹੋਏਗਾ ਇਹਦਾ, ਮਹਾਰਾਜ ਕਹਿੰਦੇ ਕੋਈ ਫਾਇਦਾ ਨਹੀਂ ਹੈ। ਇਸ ਤੋਂ ਵੱਧ ਜੇ ਤੂੰ ਕਿਸੇ ਚੀਜ਼ ਦਾ ਫਾਇਦਾ ਲੈਣਾ ਚਾਹੁੰਦਾ, ਮਹਾਰਾਜ ਕਹਿੰਦੇ ਚੁੱਪ ਕਰਕੇ ਬੈਠ ਕੇ ਨਾਮ ਧਿਆਉਣਾ ਸ਼ੁਰੂ ਕਰ ਲੈ। ਕਲਯੁਗ ਦੇ ਵਿੱਚ ਸਿਰਫ ਨਾਮ ਦੀ ਵਡਿਆਈ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਿਹਾ, ਸਭ ਕਰਮ ਧਰਮ ਹਰ ਨਾਮ ਜਪਾਹਾ, ਹਰ ਹਰ ਨਾਮ ਨਾ ਪੂਜੈ ਪੁਜਾ, ਹਰ ਹਰ ਅਤੁੱਲ ਤੋਲ ਅਤ ਭਾਰੀ। ਮਹਾਰਾਜ ਕਹਿੰਦੇ ਇਹ ਭਾਰ ਹੈ ਅਸਲ ਦੇ ਵਿੱਚ। ਮਹਾਰਾਜ ਕਹਿੰਦੇ ਹਰ ਹਰ ਅਤੁੱਲ ਤੋਲ ਅਤ ਭਾਰੀ, ਭਾਰਾ ਆ ਇਹ। ਹਰ ਹਰ ਨਾਮ ਨਾ ਪੂਜੈ ਪੁਜਾ। ਕੋਈ ਦੁਨੀਆ ਦਾ ਐਸਾ ਕਰਮ ਕਾਂਡ ਜੋ ਮਰਜ਼ੀ ਤੂੰ ਕਰੀ ਜਾ, ਮਹਾਰਾਜ ਕਹਿੰਦੇ ਆ ਜੇ ਤੂੰ ਆਖੇ ਕਿ ਨਾਮ ਦੇ ਬਰਾਬਰ ਕੁਝ ਪਹੁੰਚ ਜਾਵੇ। ਇਹ ਪਖੰਡ ਵਿੱਚ ਉਹਨਾਂ ਵਾਸਤੇ ਆ ਜਾਂਦਾ ਪਿਆਰਿਓ ਜਿਹੜੇ ਸਿਰਫ ਇਹ ਚੀਜ਼ ਸੋਚਦੇ ਆ ਕਿ ਦਾਨ ਪੁੰਨ ਕਰ ਲਿਆ, ਸਾਨੂੰ ਤੇ ਹੁਣ ਨਾਮ ਜਪਣ ਦੀ ਲੋੜ ਨਹੀਂ ਆ, ਨਾਮ ਧਿਆਉਣ ਦੀ ਲੋੜ ਨਹੀਂ, ਆਪਾਂ ਤੇ ਮੁਕਤ ਹੀ ਮੁਕਤ ਆ, ਸਾਨੂੰ ਤੇ ਬਹੁਤ ਫਾਇਦਾ ਹੈ। ਕੁਛ ਨਹੀਂ ਹੈ ਪਿਆਰਿਓ, ਕੋਈ ਮੁਕਤੀ ਨਹੀਂ ਮਿਲਣੀ ਹੈਗੀ। ਇਹਦਾ ਲਾਭ ਤੁਹਾਨੂੰ ਮਿਲੇਗਾ ਅਖੀਰ ਦੇ ਵਿੱਚ ਜਾ ਕੇ ਮਾਲਕ ਦੇਗਾ ਕਿ ਕਿਨਕਾ ਮਾਤਰ। ਸੰਸਾਰ ਦੇ ਵਿੱਚ ਬਹੁਤ ਲਾਭ ਹੈ, ਸੰਸਾਰ ਦੇ ਵਿੱਚ ਤੁਸੀਂ ਪੂਰੀ ਵਾਹ ਵਾਹ ਖੱਟ ਸਕਦੇ ਹੋ, ਪਰਮੇਸ਼ਰ ਦੀ ਨਿਗਾਹ ਦੇ ਵਿੱਚ ਨਹੀਂ, ਕਿਉਂਕਿ ਆਲਰੇਡੀ ਸਭ ਕੁਝ ਪਰਮੇਸ਼ਰ ਦਾ ਹੀ ਹੈ। ਆਪਾਂ ਕੀ ਦਾਨ ਪੁੰਨ ਦਿਆਂਗੇ ਕਿਸੇ ਨੂੰ? ਦਾਨ ਪੁੰਨ ਆਪਾਂ ਤਾਂ ਹੀ ਦੇ ਸਕਦੇ ਜੇ ਸਾਡਾ ਕੁਝ ਹੋਵੇ ਤੇ। ਹਾਂ, ਉਹ ਵੱਖਰੀ ਗੱਲ ਹੈ ਕਿ ਤੇਰਾ ਤੁਝ ਕੋ ਸੌਂਪ ਤੇ, ਵੀ ਤੇਰੇ ਦਿੱਤੇ ਚੋਂ ਦਿੰਦੇ ਪਏ ਆ, ਉਹ ਇੱਕ ਅਲੱਗ ਚੀਜ਼ ਹੈ। ਇੱਕ ਚੰਗਾ ਕਰਮ ਕਹਿ ਸਕਦੇ ਹਾਂ ਆਪਾਂ ਇਹਨੂੰ, ਇੱਕ ਗੁਣ ਕਹਿ ਸਕਦੇ ਹਾਂ ਇਹਨੂੰ ਕਿ ਚਲੋ ਕਿਸੇ ਬੰਦੇ ਦੇ ਅੰਦਰ ਦਰਿਆ ਦਿਲੀ ਹੈ, ਚਲੋ ਕੋਈ ਬੰਦਾ ਸੇਵਾ ਦੇ ਵਿੱਚ ਲੱਗਾ ਪਿਆ। ਜਿਵੇਂ ਹੁਣ ਮੈਂ ਅੱਗੇ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਤੀ ਹੈ ਵੀ ਜਿਵੇਂ ਆਪਾਂ ਹੁਣ ਹੜ੍ਹਾਂ ਦੇ ਵਿੱਚ ਕਿੰਨੀ ਸੇਵਾ ਕੀਤੀ ਹੈ, ਕਿੰਨਾ ਦਾਨ ਪੁੰਨ ਲੋਕਾਂ ਨੇ ਕੀਤਾ ਹੈ, ਠੀਕ ਹੈ, ਇੱਕ ਸੰਸਾਰੀ ਚੰਗਾ ਕਰਮ ਹੈ। ਪਰ ਅਧਿਆਤਮਕ ਮਾਰਗ ਜਿਹੜਾ ਜਿਹੜਾ ਪਰਮੇਸ਼ਰ ਦੇ ਮਿਲਾਪ ਦਾ ਮਾਰਗ ਹੈ, ਉਹਦੇ ਵਿੱਚ ਪਿਆਰਿਓ ਇਹਦਾ ਕੋਈ ਬਹੁਤਾ ਤੁਹਾਨੂੰ ਲਾਭ ਨਹੀਂ ਮਿਲੇਗਾ। ਬਹੁਤ ਜ਼ਿਆਦਾ ਜੇ ਤੁਸੀਂ ਆਖੋ ਵੀ ਮੈਨੂੰ ਇਹਦਾ ਉਹਦੇ ਵਿੱਚ ਕੋਈ ਲਾਭ ਮਿਲੇਗਾ, ਉੱਥੇ ਪਰਮੇਸ਼ਰ ਨਹੀਂ ਖੁਸ਼ ਹੁੰਦਾ ਇਹਨਾਂ ਚੀਜ਼ਾਂ ਤੋਂ। ਹਾਂ, ਤੁਸੀਂ ਇੱਕ ਚੰਗੀ ਕੈਟਾਗਰੀ ਦੇ ਵਿੱਚ ਆ ਗਏ, ਤੁਸੀਂ ਚੰਗਾ ਕਰਮ ਕੀਤਾ, ਲੋਕਾਂ ਤੁਹਾਡੀ ਸੋਭਾ ਕੀਤੀ ਹੈ ਵੀ ਹਾਂ ਭਾਈ ਚੰਗਾ ਬੰਦਾ ਆ, ਚਲੋ ਇਸ ਵਕਤ ਇਹਨੇ ਮਦਦ ਕੀਤੀ ਹੈ ਲੋਕਾਂ ਦੀ, ਬੜਾ ਫਾਇਦਾ ਇਹਦੇ ਦੁਆਰਾ ਹੋਇਆ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਹਾਨੂੰ ਨਾਮ ਨੂੰ ਫਿਰ ਵੀ ਧਿਆਉਣਾ ਪਏਗਾ, ਕਿਉਂਕਿ ਇਹਨੇ ਤੁਹਾਨੂੰ ਕੁਛ ਨਹੀਂ ਦੇਣਾ। ਇਹ ਪਖੰਡ ਬਣ ਜਾਣਾ ਸਿਰਫ ਇੱਕ ਤੁਹਾਡਾ ਸੰਸਾਰੀ ਤੌਰ ਦੇ ਉੱਤੇ, ਇੱਕ ਬਾਹਰੀ ਤੌਰ ਦੇ ਉੱਤੇ ਤੁਹਾਡੀ ਵਾਹ ਵਾਹ ਹੋ ਸਕਦੀ ਹੈ, ਪਰਮੇਸ਼ਰ ਨੇ ਤੁਹਾਨੂੰ ਨਹੀਂ ਪ੍ਰਵਾਨ ਕਰਨਾ। ਪਰਮੇਸ਼ਰ ਦੀ ਨਿਗਾਹ ਦੇ ਵਿੱਚ ਇਹ ਕੁਛ ਨਹੀਂ ਹੈਗਾ। ਮੈਂ ਤਾਂ ਇਹਨੇ ਪਹਿਲਾਂ ਤੁਹਾਨੂੰ ਬੇਨਤੀ ਕਰਤੀ ਹੈ ਕਿ ਤਿਲ ਮਾਤਰ ਮਾਨ ਹੈ ਇਹਦਾ।
ਤੇ ਜੇ ਆਪਾਂ ਨਹੀਂ ਅਜੇ ਵੀ, ਤੇ ਮੈਂ ਤੁਹਾਨੂੰ ਪੰਕਤੀਆਂ ਪਹਿਲਾਂ ਪੜ੍ਹ ਕੇ ਸੁਣਾਤੀਆਂ ਵੀ ਆਪਣੇ ਬਰਾਬਰ ਵੀ ਸੋਨਾ ਤੋਲ ਕੇ ਰੇ ਮਹਾਰਾਜ ਕਹਿੰਦੇ ਰੋਜ਼ ਦਾਨ ਕਰੇਗਾ ਨਾ, ਫਿਰ ਵੀ ਨਾਮ ਧਿਆਉਣ ਵਾਲਿਆਂ ਦੀ ਬਰਾਬਰੀ ਨਹੀਂ ਕਰ ਸਕਦਾ, ਨਾਮ ਜਿੰਨਾ ਲਾਭ ਨਹੀਂ ਲੈ ਸਕਦਾ। ਫਿਰ ਸਿਆਣਪ ਇਸੇ ਚੀਜ਼ 'ਚ ਹੈ ਕਿ ਨਾਮ ਧਿਆਈਏ, ਕਿਉਂਕਿ ਗੁਰਬਾਣੀ ਦੇ ਅਨੁਸਾਰ ਨਾਮ ਦਾ ਅਹੁਦਾ ਬਹੁਤ ਉੱਚਾ ਹੈ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਸੋ ਉੱਚੀ ਚੀਜ਼ ਨਾਮ ਹੈ, ਉਸ ਤੋਂ ਉੱਚਾ ਕੁਛ ਨਹੀਂ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਇਸ ਤੋਂ ਉੱਤੇ ਕੁਛ ਨਹੀਂ ਹੈਗਾ। ਸੋ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਤੇ ਮਹਾਰਾਜ ਨੇ ਦਾਨ ਵੀ ਇਹੀ ਕਿਹਾ ਜਿਹੜਾ ਰੋਜ਼ ਤੁਸੀਂ ਪੜ੍ਹਦੇ ਵੀ ਹੋ, ਦਾਨਾ ਸਿਰ ਦਾਨ ਨਾਮ ਦਾਨ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਸ ਕਰਕੇ ਪਿਆਰਿਓ ਇਹੀ ਦਾਨ ਹੈ। ਮਹਾਰਾਜ ਕਹਿੰਦੇ ਨਾਮ ਦਾਨ ਹੀ ਸਭ ਤੋਂ ਵੱਡਾ ਦਾਨ ਹੈ। ਜਿਹਨੂੰ ਨਾਮ ਦਾ ਭੇਤ ਆ ਗਿਆ, ਜੇ ਉਹ ਨਾਮ ਦਾ ਕਿਸੇ ਨੂੰ ਭੇਤ ਦਿੰਦਾ ਆ, ਇਸ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਦਾਨ ਨਹੀਂ ਹੈ। ਨਾਮ ਦਾ ਭੇਤ ਦੇਣਾ, ਨਾਮ ਨੂੰ ਧਿਆਉਣ ਬਾਰੇ ਸਮਝਾਉਣਾ, ਮਹਾਰਾਜ ਐਵੇਂ ਥੋੜ੍ਹੀ ਕਹਿੰਦੇ ਆ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰਾ ਨਾਮ ਜਪਾਵੈ। ਆਪ ਵੀ ਜਪੇ, ਪਹਿਲਾਂ ਆਪ ਜਪੇ ਸ਼ਰਤ ਇਹ ਹੈ, ਤੇ ਦੂਜਿਆਂ ਨੂੰ ਨਾਮ ਧਿਆਉਣ ਦਾ, ਨਾਮ ਜਪਣ ਦਾ ਭੇਤ ਦੇਵੇ। ਮਹਾਰਾਜ ਕਹਿੰਦੇ ਐਸੇ ਜਨ ਦੇ ਚਰਨਾਂ ਦੀ ਧੂੜ ਲਿਆ ਕੇ ਦੇ ਦਿਓ। ਹੋਰ ਕਿਸੇ ਦੀ ਗੱਲ ਥੋੜ੍ਹੀ ਕੀਤੀ ਹੈ ਵੀ ਕੋਈ ਇੰਨਾ ਦਾਨ ਕਰਦਾ ਉਹਦੇ ਚਰਨਾਂ। ਮਹਾਰਾਜ ਕਹਿੰਦੇ ਨਾਮ ਧਿਆਉਣ ਵਾਲੇ ਤੇ ਨਾਮ ਨੂੰ ਧਿਆਉਣ ਵਾਲਿਆਂ ਦਾ ਭੇਤ ਜਿਹੜਾ ਦਿੰਦਾ ਹੈ, ਧਿਆਉਣ ਦਾ ਜਿਹੜਾ ਭੇਤ ਦਿੰਦਾ ਉਹਦੇ ਚਰਨਾਂ ਦੀ ਧੂੜ, ਉਹ ਹੈ ਅਸਲ ਦੇ ਵਿੱਚ ਦਾਨ। ਇਸ ਕਰਕੇ ਪਿਆਰਿਓ ਇਹ ਵੀ ਕਰਮ ਦਾ ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ, ਇਹ ਵੀ ਕਰਮ ਤੁਹਾਡਾ ਕੁਛ ਨਹੀਂ ਤੁਹਾਨੂੰ ਫਾਇਦਾ ਦੇਵੇਗਾ। ਅਸਲ ਦੇ ਵਿੱਚ ਮਹਾਰਾਜ ਕਹਿੰਦੇ ਆ ਤੁਹਾਨੂੰ ਨਾਮ ਧਿਆਉਣਾ ਪਏਗਾ, ਉਸ ਤੋਂ ਵੱਡਾ ਦਾਨ ਪੁੰਨ ਕੋਈ ਨਹੀਂ ਹੈ। ਇੱਥੇ ਵੀ ਨਾਮ ਦੀ ਵਡਿਆਈ ਹੈ, ਇੱਥੇ ਵੀ ਨਾਮ ਦੀ ਵਡਿਆਈ ਹੈ। ਸੋ ਇਸ ਕਰਕੇ ਆਓ ਹੁਣ ਆਪਾਂ ਤੀਸਰਾ ਦੇਖੀਏ। ਤੀਸਰਾ ਥੋੜ੍ਹਾ ਜਿਹਾ ਇਸ ਤੋਂ ਹਟ ਕੇ ਆ। ਇਹ ਤੇ ਚਲੋ ਆਪਾਂ ਤੁਹਾਨੂੰ ਅਸਲ ਚੀਜ਼ ਦੱਸਤੀ ਵੀ ਨਕਲ ਕੀ ਹੈ ਤੇ ਅਸਲ ਕੀ ਹੈ। ਤੀਸਰਾ ਸਭ ਤੋਂ ਵੱਡਾ ਪਖੰਡ, ਆਕਾਰਾਂ ਦੀ ਪੂਜਾ। ਆਕਾਰ ਸ਼ਬਦ ਜਿਹੜਾ ਇਹਨੂੰ ਪਹਿਲਾਂ ਧਿਆਨ ਨਾਲ ਸਮਝ ਲਿਓ ਵੀ ਆਕਾਰ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ। ਉਹਦੇ ਵਿੱਚ ਇਨਸਾਨ ਵੀ ਆ ਜਾਂਦਾ ਹੈ, ਉਹਦੇ ਵਿੱਚ ਕੋਈ ਚੀਜ਼ ਆ ਜਾਂਦੀ, ਹਰ ਚੀਜ਼ ਆ ਜਾਂਦੀ। ਆਕਾਰ ਦਾ ਮਤਲਬ ਕੋਈ ਗੱਡੀ, ਮੋਟਰਸਾਈਕਲ, ਬੰਦਾ, ਜਨਾਨੀ, ਸਭ ਕੁਝ ਆਕਾਰ। ਕੋਈ ਮੂਰਤੀ, ਕੋਈ ਚੀਜ਼, ਕੋਈ ਵੀ ਚੀਜ਼ ਲਾ ਲਓ ਤੁਸੀਂ, ਸਾਰੀਆਂ ਚੀਜ਼ਾਂ ਆਕਾਰਾਂ ਦੇ ਵਿੱਚ ਆ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਨੁਸਾਰ ਆਕਾਰਾਂ ਦੀ ਪੂਜਾ ਵੀ ਇੱਕ ਸਭ ਤੋਂ ਵੱਡਾ ਭਰਮ ਹੈ, ਸਭ ਤੋਂ ਵੱਡਾ ਪਖੰਡ ਹੈ।
ਕਿਉਂਕਿ ਆਪਾਂ ਭਗਤੀ ਉਹਦੀ ਕਰਨੀ ਹੈ ਗੁਰਬਾਣੀ ਦੇ ਅਨੁਸਾਰ ਜਿਹੜਾ ਰੂਪ ਰੇਖ ਤੋਂ ਨਿਆਰਾ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜਾ ਕੋ ਜੋਗੀ ਖੋਜਤ ਹਾਰੇ ਪਾਇਓ ਨਾਹੀ ਤਿਹ ਪਾਰਾ, ਸੋ ਸੁਆਮੀ ਤੁਮ ਨਿਕਟ ਪਛਾਣੋ ਰੂਪ ਰੇਖ ਤੇ ਨਿਆਰਾ। ਜਿਹੜਾ ਪਰਮੇਸ਼ਰ ਰੂਪ ਰੇਖ ਤੋਂ ਨਿਆਰਾ ਆ। ਦੱਸੋ ਹੁਣ ਸੌ ਚੋਂ ਕਿੰਨੇ ਪਰਸੈਂਟ ਲੋਕ ਐਸੇ ਹੋਣਗੇ ਜਿਹੜੇ ਉਸ ਪਰਮੇਸ਼ਰ ਦੀ ਪੂਜਾ ਕਰਦੇ ਆ ਜਿਹੜਾ ਰੂਪ ਰੇਖ ਤੋਂ ਨਿਆਰਾ। ਹੁਣ ਕਈ ਲੋਕ ਇਹ ਵੀ ਕਹਿ ਦਿੰਦੇ ਆ, ਲੈ ਜਿਹਦਾ ਆਕਾਰ ਹੀ ਨਹੀਂ ਉਹਨੂੰ ਪੂਜਣਾ ਕਿਵੇਂ ਆ? ਭਾਈ ਆਕਾਰ ਜਿਹਦਾ ਨਹੀਂ ਹੈ ਉਹਨੂੰ ਕਿਵੇਂ ਪੂਜਣਾ, ਇਹੀ ਗਿਆਨ ਤੇ ਸਾਨੂੰ ਗੁਰਬਾਣੀ 'ਚ ਦਿੱਤਾ ਆ। ਉਹਦਾ ਹੀ ਤੇ ਭੇਦ ਸਾਨੂੰ ਬਾਣੀ ਦਿੰਦੀ ਪਈ ਹੈ ਵੀ ਉਹਨੂੰ ਪੂਜਣਾ ਕਿਵੇਂ ਹੈ, ਭਾਈ ਪੂਜਣ ਦਾ ਗਿਆਨ ਲੈ ਲਓ। ਸੋ ਇਸ ਕਰਕੇ ਉਹੀ ਤੇ ਮਹਾਰਾਜ ਨੇ ਸਾਨੂੰ ਗਿਆਨ ਦਿੱਤਾ ਹੈ ਨਾ। ਹੁਣ ਕਈ ਜੀਵ ਕਹਿੰਦੇ ਵੀ ਜਿਵੇਂ ਜਿਹਦਾ ਜਿਹੜਾ ਆਕਾਰ ਹੀ ਨਹੀਂ ਉਹਨੂੰ ਕਿਵੇਂ ਪੂਜ ਸਕਦੇ ਆਪਾਂ, ਉਹਦੇ ਵਾਸਤੇ ਸਾਨੂੰ ਕਿਸੇ ਆਕਾਰ ਕੋਲ ਜਾਣਾ ਹੀ ਪਏਗਾ। ਭਾਈ ਉਹਦੇ ਵਾਸਤੇ ਗੁਰਬਾਣੀ ਹੈ ਤੁਹਾਡੇ ਕੋਲ। ਮਹਾਰਾਜ ਤੇ ਭੇਤ ਦਿੰਦੇ ਪਏ, ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਈ। ਤੁਹਾਨੂੰ ਗਿਆਨ ਦੇ ਦਿੱਤਾ ਸ਼ਬਦਾਂ ਦੇ ਵਿੱਚ। ਸਭ ਤੋਂ ਵੱਡਾ ਪਖੰਡ ਹੈ ਪਿਆਰਿਓ, ਪਰ ਆਪਾਂ ਬੜੀ ਖੁਸ਼ੀ ਦੇ ਨਾਲ ਇਹ ਪਖੰਡ ਕਰਦੇ ਹਾਂ। ਸੋ ਆਪਾਂ ਕਿਸੇ ਚੀਜ਼ ਦਾ ਨਾਂ ਨਹੀਂ ਲੈ ਰਹੇ ਇਹਦੇ ਵਿੱਚ ਵੀ ਫਲਾਣਾ ਉਹਦੀ ਪੂਜਾ ਕਰਦਾ ਜਾਂ ਉਹਦੀ ਕਰਦਾ। ਤੁਸੀਂ ਆਪ ਹੀ ਦੇਖ ਲਓ, ਆਕਾਰਾਂ ਦੇ ਵਿੱਚ ਸਭ ਕੁਝ ਹੀ ਆ ਜਾਂਦਾ ਹੈ। ਸਦਾ ਸਦਾ ਸੋ ਸੇਵੀਏ ਜੋ ਸਭ ਮਹਿ ਰਹਿਆ ਸਮਾਏ, ਅਵਰ ਦੂਜਾ ਕਿਉ ਸੇਵੀਏ ਜੋ ਜੰਮੇ ਤੇ ਮਰ ਜਾਏ। ਮਹਾਰਾਜ ਕਹਿੰਦੇ ਉਹਦੀ ਪੂਜਾ ਨਹੀਂ ਕਰਨੀ ਜਿਹੜਾ ਜੰਮਦਾ ਹੈ ਤੇ ਮਰਦਾ ਹੈ। ਉਹ ਕੋਈ ਆਕਾਰ ਹੀ ਹੋ ਸਕਦਾ ਹੈ, ਕੋਈ ਇਨਸਾਨ ਹੋ ਸਕਦਾ, ਕੋਈ ਪਸ਼ੂ ਹੋ ਸਕਦਾ, ਜਿਵੇਂ ਕੋਈ ਪਸ਼ੂ ਪੰਛੀਆਂ ਨੂੰ ਵੀ ਲੋਕੀ ਪੂਜੀ ਜਾਂਦੇ ਆ। ਆਕਾਰ ਵਿੱਚ ਸਭ ਕੁਝ ਹੀ ਹੈ, ਦਰਖਤ ਵੀ ਵਿੱਚ ਹੀ ਆ ਜਾਂਦੇ ਉਹਦੇ। ਹੁਣ ਤੁਸੀਂ ਆਪ ਹੀ ਦੇਖ ਲਿਓ ਕਿਹਦੀ ਪੂਜਾ ਕਰਨੀ ਹੈ? ਨਿਰਾਕਾਰ ਪਰਮੇਸ਼ਰ, ਅਕਾਲ ਪੁਰਖ, ਜਿਹਨੂੰ ਆਪਾਂ ਜਾਗਤ ਜੋਤ ਕਹਿੰਦੇ ਹਾਂ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬਰਤ ਮੱਤਰੀ ਬਰਤ ਗੋਰ ਮੱਤਰੀ ਮਠ ਭੂਲ ਨਾ ਮਾਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭੁੱਲ ਕੇ ਵੀ ਨਹੀਂ ਮੰਨਣਾ ਇਹਨਾਂ ਚੀਜ਼ਾਂ ਨੂੰ। ਜਾਗਤ ਜੋਤ ਨੂੰ ਬਸ ਮਹਾਰਾਜ ਕਹਿੰਦੇ ਉਹਦੀ ਪੂਜਾ ਕਰਨੀ ਹੈ। ਤੇ ਆਪਾਂ ਤਾਂ ਪਤਾ ਨਹੀਂ ਕੀ ਕੀ ਪੂਜ ਦਿੰਦੇ ਆ। ਸਾਰਿਆਂ ਦੀ ਪੂਜਾ ਵੱਖਰੀ ਵੱਖਰੀ, ਕਿਸੇ ਨੂੰ ਪੂਜਦਾ ਕਿਸੇ ਨੂੰ ਪੂਜਦਾ, ਸਾਰਾ ਹੈ ਆਕਾਰਾਂ ਦੇ ਵਿੱਚ ਹੀ ਹੈ। ਆਕਾਰ ਆਕਾਰ ਦੀ ਪੂਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਨੁਸਾਰ ਨਹੀਂ, ਨਿਰਗੁਣ ਦੀ ਪੂਜਾ, ਨਿਰਾਕਾਰ ਦੀ ਪੂਜਾ। ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਨਿਰਗੁਣ ਦਾ ਹੀ ਗਿਆਨ ਹੈ। ਤੇ ਕਿਵੇਂ ਪੂਜਣਾ ਹੈ ਉਹਦੇ ਵਾਸਤੇ ਤੁਹਾਡੇ ਕੋਲ ਸਭ ਤੋਂ ਵੱਡਾ ਖਜ਼ਾਨਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮਹਿ ਲਈ। ਇਹ ਵੀ ਪਖੰਡ ਆ ਗਿਆ। ਹੁਣ ਦੇਖ ਲਿਓ ਇਹਦੇ ਵਿੱਚ ਆਪਾਂ ਕਿਹੜਾ ਪਖੰਡ ਕਰਦੇ ਹਾਂ। ਆਹ ਹੁਣ ਮੈਂ ਜਿਹੜੀ ਲਾਈਨ ਲਿਖਣ ਲੱਗਾ ਹੈ ਨਾ, ਇਹ ਸ਼ਾਇਦ ਸੁਣ ਕੇ ਵੇਖ ਕੇ ਤੁਸੀਂ ਵੀ ਇੱਕ ਵਾਰੀ ਹੈਰਾਨ ਹੋ ਜਾਓ ਵੀ ਇਹ ਕੀ ਲਿਖ ਦਿੱਤਾ ਹੈ।
ਇਹ ਹੈ ਪਿਆਰਿਓ ਪਖੰਡ, ਇਹ ਵੀ ਬਣ ਜਾਂਦਾ ਹੈ। ਹੁਣ ਸ਼ਾਇਦ ਤੁਸੀਂ ਹੈਰਾਨ ਹੋਵੋ, ਸ਼ਾਇਦ ਤੁਸੀਂ ਗਲਤ ਵੀ ਬੋਲੋ ਸਾਨੂੰ, ਪਰ ਇਹ ਵੀ ਪਿਆਰਿਓ ਅੱਜ ਦੇ ਸਮੇਂ ਦਾ ਕੌੜਾ ਸੱਚ ਹੈ। ਸਿਰਫ ਗੁਰਬਾਣੀ ਪੜ੍ਹਨਾ ਇਹ ਵੀ ਬੜਾ ਵੱਡਾ ਇੱਕ ਪਖੰਡ ਹੈ। ਹੁਣ ਇਹ ਕਿਵੇਂ ਪਖੰਡ 'ਚ ਆ ਜਾਂਦਾ ਹੈ? ਮੈਂ ਨਾ ਇੱਕ ਪੰਕਤੀ ਪੜ੍ਹਨ ਲੱਗਾ। ਮਹਾਰਾਜ ਕਹਿੰਦੇ ਆ, ਪਾਠ ਪੜ੍ਹੇ ਨਾ ਬੂਝਈ ਭੇਖੀ ਭਰਮ ਭੁਲਾਏ। ਮਹਾਰਾਜ ਕਹਿੰਦੇ ਪੜ੍ਹ ਰਿਹਾ ਹੈ, ਬੁੱਝ ਨਹੀਂ ਰਿਹਾ। ਮਹਾਰਾਜ ਕਹਿੰਦੇ ਕੌਣ ਹੈ? ਮਹਾਰਾਜ ਕਹਿੰਦੇ ਭੇਖੀ ਹੈ, ਭਰਮ ਦੇ ਵਿੱਚ ਹੈ, ਭੁੱਲਿਆ ਹੋਇਆ। ਇਹੀ ਤਾਂ ਆਪਾਂ ਕਹਿ ਰਹੇ ਹਾਂ ਵੀ ਭਰਮ ਪਖੰਡ। ਤੇ ਭੇਖੀ ਕਿਹਨੂੰ ਕਹਿੰਦੇ ਆਪਾਂ? ਜੇ ਮੰਨ ਲਓ ਕਿਸੇ ਬੰਦੇ ਨੇ ਭੇਖ ਭੇਖ ਕੀਤਾ ਆ, ਵਿਖਾਵਾ ਜਿਹਾ ਕੀਤਾ, ਆਪਾਂ ਉਹਨੂੰ ਕਹਿ ਦਿੰਦੇ ਆ ਪਖੰਡ ਕਰਦਾ ਪਿਆ, ਇਹੀ ਕਹਿੰਦੇ ਆ ਨਾ। ਇਹੀ ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ ਭੇਖੀ ਹੈ ਇਹ। ਇਸ ਕਰਕੇ ਹੁਣ ਉਸਨੂੰ ਸਮਝਿਓ ਪਿਆਰਿਓ, ਸਿਰਫ ਪੜ੍ਹਨਾ, ਮੈਂ ਕਿਉਂ ਇਹ ਸ਼ਬਦ ਵਰਤਾ ਵੀ ਸਿਰਫ ਪੜ੍ਹਨਾ ਵੀ ਇੱਕ ਪਖੰਡ ਹੈ। ਪੰਜ ਸਾਲ ਹੋ ਗਏ ਆ, ਦਸ ਸਾਲ ਹੋ ਗਏ ਆ, ਪੰਦਰਾਂ ਸਾਲ ਹੋ ਗਏ ਆ, ਵੀਹ ਸਾਲ ਹੋ ਗਏ ਆ, ਸੁਖਮਨੀ ਸਾਹਿਬ ਪੜ੍ਹਦੇ ਆ, ਨਿਤਨੇਮ ਪੜ੍ਹਦੇ ਆ, ਪਰ ਜੀਵਨ ਦੇ ਵਿੱਚ ਕੀ ਹੈ? ਇੱਕ ਕਿਣਕਾ ਮਾਤਰ ਵੀ, ਇੱਕ ਇੰਨਾ ਕੁ ਵੀ, ਅੱਧਾ ਪਰਸੈਂਟ ਵੀ ਉਸ ਪੜ੍ਹੀ ਹੋਈ ਗੁਰਬਾਣੀ ਦਾ ਜ਼ਿੰਦਗੀ 'ਚ ਅਸਰ ਨਹੀਂ ਹੈ, ਕੋਈ ਅਸਰ ਨਹੀਂ ਹੈ, ਕੋਈ ਪਤਾ ਹੀ ਨਹੀਂ ਲੱਗਦਾ ਪਿਆ ਵੀ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਗੁਰਬਾਣੀ ਵਾਲੇ ਪਾਸੇ ਜੁੜਿਆ। ਉਹਦੇ ਕਰਮਾਂ ਤੋਂ, ਉਹਦੀ ਬੋਲੀ ਤੋਂ, ਉਹਦੇ ਹਰਕਤਾਂ ਤੋਂ, ਉਹਦੇ ਜੀਵਨ ਤੋਂ ਕੋਈ ਆਨੰਦ ਨਹੀਂ, ਕੋਈ ਖੇੜਾ ਨਹੀਂ, ਕੋਈ ਜੀਵਨ ਨਹੀਂ ਬਦਲਿਆ, ਕੁਛ ਨਹੀਂ ਅੰਦਰੋਂ। ਅੰਦਰੋਂ ਉਸੇ ਤਰੀਕੇ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਭਰਿਆ। ਮਹਾਰਾਜ ਤਾਂ ਹੀ ਬਾਣੀ ਚ ਕਹਿੰਦੇ ਆ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਿੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕੇ ਵਾਦੀ ਕਹਿ ਬੁੰਦ ਬਾਂਧੇ, ਪਿਆਰੇ ਇਨ ਬਿਧ ਮਿਲਨ ਨਾ ਜਾਈ ਮੈਂ ਕੀਏ ਕਰਮ ਅਨੇਕਾਂ। ਮਹਾਰਾਜ ਕਹਿੰਦੇ ਪੰਜਾਂ ਤੋਂ ਖਹਿੜਾ ਤੇ ਅਜੇ ਵੀ ਨਹੀਂ ਛੁੱਟਿਆ ਤੇਰਾ। ਕਿਉਂ ਪਿਆਰਿਓ? ਆਪਣੇ ਆਪ ਨੂੰ ਸਵਾਲ ਕਰੋ, ਕੀ ਮੈਂ ਇਹ ਜੋ ਲਾਈਨ ਲਿਖੀ ਹੈ ਇਹ ਸੱਚਾਈ ਨਹੀਂ ਅੱਜ ਦੇ ਸਮੇਂ ਦੀ? ਕੀ ਕੁਝ ਕਰੀ ਜਾਂਦੇ ਆ ਗੁਰਬਾਣੀ ਪੜ੍ਹਨ ਵਾਲੇ ਜੀਵ ਵੀ? ਚਲੋ ਇੱਕ ਜਿਹੜਾ ਨਹੀਂ ਪੜ੍ਹਦਾ ਉਹਨੂੰ ਸਾਈਡ ਤੇ ਕਰ ਦਿਓ ਵੀ ਭਾਈ ਉਹਨੇ ਤੇ ਪੜ੍ਹਿਆ ਹੀ ਨਹੀਂ ਨਾ, ਪਰ ਤੈਨੂੰ ਇੰਨੇ ਸਾਲ ਹੋ ਗਏ ਪੜ੍ਹਦਿਆਂ, ਤੇਰੇ ਜੀਵਨ ਦੇ ਵਿੱਚ ਕੀ ਅਸਰ ਹੈ ਇਹਦਾ? ਕਿਤੇ ਤੂੰ ਤੇ ਨਹੀਂ ਇਹ ਪਖੰਡ ਕਰਦਾ ਪਿਆ? ਕਿਤੇ ਤੇਰੀ ਪੜ੍ਹੀ ਹੋਈ ਬਾਣੀ ਇੱਕ ਪਖੰਡ ਤੇ ਨਹੀਂ ਲੱਗਦੀ ਪਈ ਹੈਗੀ ਵੀ ਤੂੰ ਪੜ੍ਹਦੇ ਆ ਕੁਝ ਹੋਰ ਹੁੰਦਾ ਆ ਤੇ ਬਾਕੀ ਜਿਹੜਾ ਸਾਰਾ ਦਿਨ ਤੂੰ ਕਿਸੇ ਕੁਰਸੀ ਤੇ ਬੈਠ ਕੇ ਕੰਮ ਕਰਦਾ, ਉੱਥੇ ਜਿਸ ਤਰੀਕੇ ਨਾਲ ਤੇਰਾ ਵਰਤਾਰਾ ਹੁੰਦਾ ਹੈ, ਜਿਸ ਤਰੀਕੇ ਨਾਲ ਤੂੰ ਲੋਕਾਂ ਦੀਆਂ ਜੇਬਾਂ ਚੋਂ ਪੈਸੇ ਕੱਢ ਲੈਂਦਾ ਹੈ, ਜਿਸ ਤਰੀਕੇ ਨਾਲ ਤੂੰ ਲੋਕਾਂ ਨਾਲ ਹੇਰਾਫੇਰੀ ਕਰਦਾ ਹੈ, ਤੇਰੀ ਪੜ੍ਹੀ ਹੋਈ ਬਾਣੀ ਕਿਤੇ ਪਖੰਡ ਤੇ ਨਹੀਂ ਲੱਗਦੀ ਪਈ? ਇੱਕ ਪਾਸੇ ਤੂੰ ਰੋਜ਼ ਪੜ੍ਹਦਾ ਹੈ, ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਵੀ ਪਰਾਏ ਸਰੀਰ ਨੂੰ ਇਹਨਾਂ ਨੇਤਰਾਂ ਨਾਲ ਦੇਖਣਾ ਹੀ ਨਹੀਂ ਹੈ ਗਲਤ ਤਰੀਕੇ ਨਾਲ, ਪਰ ਤੂੰ ਫਿਰ ਵੀ ਕਰੀ ਜਾਂਦਾ ਆ। ਕਿਤੇ ਇਹ ਤੇਰੀ ਪੜ੍ਹੀ ਹੋਈ ਬਾਣੀ, ਇਹ ਪੜ੍ਹੇ ਹੋਏ ਸ਼ਬਦ ਸੁਖਮਨੀ ਸਾਹਿਬ ਦੇ ਕਿਤੇ ਪਖੰਡ ਤੇ ਨਹੀਂ ਲੱਗਦੇ ਪਏ ਤੈਨੂੰ?
ਕਿਤੇ ਤੂੰ ਇਹ ਕਰਮ ਤੇ ਨਹੀਂ ਕਰਦਾ। ਸੋ ਮੈਂ ਤਾਂ ਇਹ ਪੰਕਤੀ ਪਿਆਰਿਓ ਲਿਖ ਬੈਠਾ ਆ ਕਿ ਹੋ ਸਕਦਾ ਇਹ ਪੰਕਤੀ ਪੜ੍ਹ ਕੇ ਜਿਹੜਾ ਗੁਰਬਾਣੀ ਪੜ੍ਹਨ ਵਾਲਾ ਉਹ ਕਿਤੇ ਥੋੜ੍ਹੀ ਬਹੁਤੀ ਉਹਦੇ ਅੰਦਰ ਜਾਗ ਲੱਗੇ ਕਿ ਵਾਕਈ ਯਾਰ ਪੜ੍ਹਦੇ ਪਏ ਆ, ਕੁਝ ਨਾ ਕੁਝ ਤੇ ਖੱਟੀਏ ਇਹਦੇ ਵਿੱਚੋਂ, ਕੁਛ ਨਾ ਕੁਛ ਤੇ ਆਪਾਂ ਸੰਸਾਰ ਤੋਂ ਵੱਖਰੇ ਹੋਈਏ। ਕੁਝ ਵੇਖ ਕੇ ਕੋਈ ਸਾਡੇ ਵੱਲ ਕਵੇ ਕਿ ਯਾਰ ਆਪਾਂ ਵੀ ਗੁਰਬਾਣੀ ਪੜ੍ਹਨੀ ਸ਼ੁਰੂ ਕਰੀਏ, ਵੇਖੋ ਇਹਦਾ ਜੀਵਨ ਕਿਵੇਂ ਬਦਲ ਗਿਆ। ਸੋ ਜਿਨ੍ਹਾਂ ਦਾ ਬਦਲਿਆ ਉਹਨਾਂ ਕੋਲੋਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਹੈ, ਪਰ ਜਿਹੜੇ ਸਿਰਫ ਪੜ੍ਹੀ ਜਾ ਰਹੇ ਆ, ਕੋਈ ਅਸਰ ਨਹੀਂ ਹੈ, ਕੁਝ ਵਿਚਾਰਦੇ ਨਹੀਂ ਹੈ, ਕੁਝ ਸਮਝਦੇ ਨਹੀਂ ਹੈ। ਪੜ੍ਹਨਾ ਜ਼ਰੂਰੀ ਹੈ, ਗਲਤ ਨਾ ਲਿਓ ਇਸ ਚੀਜ਼ ਨੂੰ। ਮੈਂ ਪਹਿਲਾਂ ਕਹਿ ਦਿੱਤਾ ਵੀ ਇਹਨਾਂ ਚਾਰਾਂ ਨੂੰ ਕਿਤੇ ਗਲਤ ਤਰੀਕੇ ਨਾਲ ਨਾ ਲੈ ਲਿਓ ਵੀ ਕਿਸੇ ਚੀਜ਼ ਤੋਂ ਰੋਕਦੇ ਆ, ਪਰ ਗਲਤ ਤਰੀਕੇ ਨਾਲ ਬਾਹਰੀ ਤੀਰਥਾਂ ਤੇ ਇਸ਼ਨਾਨ ਕਰ ਰਹੇ ਆ, ਨਾਮ ਦਾ ਇਸ਼ਨਾਨ ਨਹੀਂ ਕਰ ਰਹੇ। ਮੈਂ ਤਾਂ ਭਰਮ ਪਖੰਡ ਕਿਹਾ ਸੀ ਵੀ ਇਹ ਵੀ ਭਰਮ ਆ, ਪਖੰਡ ਹੈ ਭਾਈ ਇਹ ਵੀ। ਦਾਨ ਪੁੰਨ ਕਰ ਰਹੇ ਹੋ, ਨਾਮ ਨੂੰ ਨਹੀਂ ਧਿਆ ਰਹੇ, ਕੁਛ ਨਹੀਂ ਲਾਭ ਮਿਲਣਾ। ਗੁਰਬਾਣੀ ਨੇ ਪਹਿਲਾਂ ਕਹਿ ਦਿੱਤਾ ਆਪਣੇ ਬਰਾਬਰ ਸੋਨਾ ਤੋੜ ਕੇ ਭਾਵੇਂ ਦਾਨ ਕਰ ਲੈ। ਆਕਾਰਾਂ ਦੀ ਪੂਜਾ ਕਰ ਰਹੇ ਹੋ, ਇਹ ਤੇ ਹੈ ਹੀ ਸਿੱਧਾ ਪਖੰਡ ਹੈ, ਇੱਥੇ ਤੇ ਕੋਈ ਮਾਫੀ ਮੰਗਣ ਵਾਲੀ ਗੱਲ ਹੀ ਨਹੀਂ ਹੈ। ਸਿਰਫ ਗੁਰਬਾਣੀ ਪੜ੍ਹਨਾ ਪੜ੍ਹਨਾ ਆ, ਪਰ ਸਿਰਫ ਪੜ੍ਹੀ ਜਾਣਾ ਠੀਕ ਹੈ। ਸ਼ੁਰੂਆਤ ਕੀਤੀ ਇੱਕ ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਹੁਣ ਵਿਚਾਰਨ ਵਾਲੇ ਪਾਸੇ ਵੀ ਹੋ, ਪਰ ਨਹੀਂ, ਗਿਣਤੀਆਂ ਵਧਾਈ ਜਾ ਰਿਹਾ ਪਾਠ ਦੀਆਂ, ਗਿਣਤੀਆਂ ਮਿਣਤੀਆਂ ਕਰੀ ਜਾ ਰਿਹਾ। ਮਹਾਰਾਜ ਕਹਿੰਦੇ ਕਰੀ ਜਾ ਫਿਰ। ਪੜ੍ਹਿਆ ਜੇਤੇ ਬਰਸ ਬਰਸ, ਪੜ੍ਹਿਆ ਜੇਤੇ ਮਾਸ, ਪੜ੍ਹਿਆ ਜੇਤੀ ਆਰਜਾ, ਪੜ੍ਹਿਆ ਜੇਤੇ ਸਾਸ, ਸਾਰੀ ਉਮਰ ਪੜ੍ਹੀ ਜਾ ਭਾਵੇਂ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚੱਖਣਾ ਚਾਕ। ਭਾਈ ਤੈਨੂੰ ਕਿਹਨੇ ਕਿਹਾ ਸੀ ਸਿਰਫ ਪੜ੍ਹਨ ਤੱਕ ਸੀਮਤ ਰਹਿ? ਇਹਨੂੰ ਵਿਚਾਰਨਾ ਹੈ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਹੁਣ ਕਮਾਉਣਾ ਵੀ ਸ਼ੁਰੂ ਕਰ, ਤੇਰੀ ਜ਼ਿੰਮੇਵਾਰੀ ਹੈ। ਜਿਹੜਾ ਪੜ੍ਹਦੇ ਆ ਭਾਈ, ਜਿਹੜਾ ਤੂੰ ਪੜ੍ਹਦਾ ਪਿਆ ਨਾ, ਤੇਰੀ ਜ਼ਿੰਮੇਵਾਰੀ ਹੈ ਇਹਨੂੰ ਵਿਚਾਰਨਾ ਤੇ ਇਹਨੂੰ ਕਮਾਉਣਾ। ਤੂੰ ਕਮਾਏਗਾ ਕਦੋਂ? ਤੇਰੇ ਜੀਵਨ ਦੇ ਵਿੱਚ ਕੁਝ ਅਸਰ ਦਿਖੇ, ਤੇਰੇ ਪਤਾ ਲੱਗੇ ਵੀ ਹਾਂ ਭਾਈ ਤੂੰ ਗੁਰਬਾਣੀ ਪੜ੍ਹਨ ਵਾਲਾ ਇਨਸਾਨ ਹੈ। ਪਰ ਇਹ ਲਾਈਨ ਪਿਆਰਿਓ ਮੈਂ ਤਾਂ ਮਜਬੂਰ ਹੋ ਕੇ ਲਿਖੀ ਕਿ ਜਿਹੜੇ ਸਿਰਫ ਪੜ੍ਹਨ ਤੱਕ ਸੀਮਤ ਹੈ, ਸਾਰੀ ਜ਼ਿੰਦਗੀ ਨਿਕਲ ਗਈ ਹੈ ਪੜ੍ਹਦਿਆਂ, ਪਰ ਕੁਛ ਨਹੀਂ ਬਦਲਿਆ ਜੀਵਨ ਦੇ ਵਿੱਚ, ਕੁਝ ਵਿਚਾਰਿਆ ਨਹੀਂ ਹੈ, ਕੁਝ ਸਮਝ ਨਹੀਂ ਆਈ, ਸਿਰਫ ਪੜ੍ਹ ਪੜ੍ਹ ਕੇ ਗੱਡੇ ਲੱਦ ਦਿੱਤੇ ਹੈ, ਕੁਛ ਨਹੀਂ ਹੈ। ਖੁਦ ਨੂੰ ਵੀ ਮਹਿਸੂਸ ਹੋ ਗਿਆ ਵੀ ਕੁਛ ਨਹੀਂ ਨਿਕਲਿਆ, ਕੁਛ ਨਹੀਂ ਖੱਟਿਆ। ਸੋ ਇਹਨੂੰ ਨੈਗੇਟਿਵ ਤਰੀਕੇ ਨਾਲ ਨਹੀਂ ਆਪਾਂ ਸਮਝਣਾ ਵੀ ਸ਼ਾਇਦ ਜਿਹੜੇ ਪੜ੍ਹਨ ਵਾਲੇ ਉਹਨਾਂ ਨੂੰ ਠੇਸ ਮਾਰਦੇ ਪਏ ਆ। ਇਹ ਠੇਸ ਵੀ ਇੱਕ ਪਿਆਰਿਓ ਪਿਆਰ ਦੀ ਠੇਸ ਹੈ ਵੀ ਭਾਈ ਸਿਰਫ ਗੁਰਬਾਣੀ ਨੂੰ ਪੜ੍ਹਨ ਤੱਕ ਸੀਮਤ ਨਾ ਰਹੋ, ਇਹਨੂੰ ਵਿਚਾਰਨਾ ਸ਼ੁਰੂ ਕਰੋ। ਇਹ ਬੜਾ ਵੱਡਾ ਖਜ਼ਾਨਾ ਜੀ। ਆਪਾਂ ਤਾਂ ਹੀ ਸੁਖਮਨੀ ਸਾਹਿਬ ਦੀ ਬਾਣੀ ਚੋਂ ਕਹਿੰਦੇ ਆ, ਸੁਖਮਨੀ ਸਾਹਿਬ ਦੀ ਬਾਣੀ ਦਾ ਗੁੱਝਾ ਭੇਤ ਸਮਝੋ, ਜਪਜੀ ਸਾਹਿਬ ਦੀ ਬਾਣੀ ਦੇ ਚਾਰ ਗੁੱਝੇ ਭੇਤ ਸਮਝੋ। ਉਹ ਤਾਂ ਆਪਾਂ ਵੀਡੀਓ ਦੇ ਵਿੱਚ ਦੱਸਦੇ ਆ ਕਿ ਕੋਈ ਰੁਕੇ, ਕੋਈ ਜਿਹੜਾ ਬਾਣੀ ਪੜ੍ਹਨ ਵਾਲਾ ਉਹਨੂੰ ਸਮਝੇਗਾ ਯਾਰ ਵਾਕਈ ਯਾਰ ਇਹ ਵੀ ਭੇਤ ਹੈਗਾ ਸੀ, ਸਾਨੂੰ ਪਤਾ ਹੀ ਨਹੀਂ ਲੱਗਾ। ਸੋ ਇਹ ਭੇਤ ਬੜੇ ਨੇ, ਪਰ ਜਦੋਂ ਆਪਾਂ ਵਿਚਾਰਾਂਗੇ। ਇਸ ਕਰਕੇ ਜਿਹੜੇ ਸਿਰਫ ਪੜ੍ਹਨ ਤੱਕ ਸੀਮਤ ਨੇ ਪਿਆਰਿਓ, ਮਾਫ ਕਰਨਾ, ਇਹ ਇੱਕ ਭੇਖ ਬਣ ਜਾਏਗਾ ਤੁਹਾਡਾ, ਪਖੰਡ ਬਣ ਜਾਏਗਾ। ਹੁਣ ਤੋਂ ਹੀ ਸ਼ੁਰੂ ਕਰ ਦਿਓ ਉਹਨੂੰ ਵਿਚਾਰਨਾ। ਸੋ ਇਹਨਾਂ ਪਖੰਡਾਂ ਚੋਂ ਬਾਹਰ ਨਿਕਲਣ ਵਾਸਤੇ ਤੁਸੀਂ ਦੇਖ ਲਓ ਇਹਨਾਂ ਚਾਰਾਂ ਚੋਂ ਕਿਹੜਾ ਪਖੰਡ ਕਰਦੇ ਹੋ, ਇੱਕ ਹੱਥ ਤੇ ਕਰਦੇ ਹੀ ਹੋਵੋਗੇ। ਜੇ ਬਾਹਰੀ ਤੀਰਥਾਂ ਤੇ ਇਸ਼ਨਾਨ ਕਰਦੇ ਹੋ, ਮਨਾ ਨਹੀਂ ਕਰਦੇ, ਨਾਮ ਵਾਲੇ ਤੀਰਥ ਤੇ ਇਸ਼ਨਾਨ ਕਰਨਾ ਸ਼ੁਰੂ ਕਰ ਦਿਓ। ਦਾਨ ਪੁੰਨ ਵਾਲਿਆਂ ਨੂੰ ਬੇਨਤੀ ਹੈ ਭਾਈ ਨਾਮ ਧਿਆਉਣਾ ਸ਼ੁਰੂ ਕਰ ਦਿਓ ਜੇ ਅਸਲ ਲਾਭ ਖੱਟਣਾ ਹੈ ਤੇ। ਆਕਾਰਾਂ ਦੀ ਪੂਜਾ ਕਰਨ ਵਾਲਿਆਂ ਨੂੰ ਬੇਨਤੀ ਹੈ, ਗੁਰਮਤਿ ਤੁਹਾਨੂੰ ਨਹੀਂ ਪ੍ਰਵਾਨ ਕਰੇਗੀ, ਨਿਰਾਕਾਰ ਨੂੰ ਪੂਜਣਾ ਸ਼ੁਰੂ ਕਰ ਦਿਓ। ਸਿਰਫ ਗੁਰਬਾਣੀ ਪੜ੍ਹਨ ਵਾਲਿਆਂ ਨੂੰ ਬੇਨਤੀ ਹੈ, ਗੁਰਬਾਣੀ ਨੂੰ ਪੜ੍ਹੋ, ਵਿਚਾਰੋ ਤੇ ਜਿਸ ਮਕਸਦ ਵਾਸਤੇ ਗੁਰਬਾਣੀ ਲਿਖੀ ਹੈ ਉਸ ਮਕਸਦ ਨੂੰ ਪਹਿਚਾਣ ਕੇ ਉਸ ਮਕਸਦ ਨੂੰ ਪੂਰਾ ਕਰੋ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜੇ ਤੁਹਾਡੇ ਮਨ 'ਚ ਕੋਈ ਸਵਾਲ ਹੈ, ਤੁਹਾਡੀ ਸਕਰੀਨ ਤੇ ਨੰਬਰ ਚੱਲਦਾ ਪਿਆ, ਉਸ ਤੇ ਮੈਸੇਜ ਕਰੋ, WhatsApp ਚੱਲ ਰਿਹਾ ਉੱਤੇ ਮੈਸੇਜ ਕਰੋ, ਉਸ ਤੇ ਬੋਲ ਕੇ ਲਿਖ ਕੇ ਜਿਵੇਂ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਜੋ ਵੀ ਇਹਦੇ ਬਾਰੇ ਪੁੱਛਣਾ ਚਾਹੁੰਦੇ ਹੋ ਉਹ ਪੁੱਛ ਕੇ ਤੁਸੀਂ ਆਪਣੀ ਸਲਾਹ ਲੈ ਸਕਦੇ ਹੋ। ਸੋ ਇਸ ਕਰਕੇ ਪਿਆਰਿਓ, ਇਹ ਹੈ ਉਹ ਚਾਰ ਪਖੰਡ ਜਿਨ੍ਹਾਂ ਤੋਂ ਬਾਣੀ ਸਾਨੂੰ ਸਖਤ ਮਨਾ ਕਰਦੀ ਹੈ, ਪਰ ਆਪਾਂ ਬਹੁਤੇ ਜੀਵ ਅਣਜਾਣੇ ਦੇ ਵਿੱਚ ਨਾ ਭੇਤ ਹੋਣ ਕਰਕੇ ਤੇ ਕੁਛ ਜੀਵ ਜਾਣ ਬੁੱਝ ਕੇ ਇਹ ਪਖੰਡ ਕਰੀ ਜਾ ਰਹੇ ਆ। ਸੋ ਇਹਨਾਂ ਪਖੰਡਾਂ ਦੀ ਆਪਾਂ ਵਿਚਾਰ ਅੱਜ ਕੀਤੀ ਹੈ। ਸੋ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ ਧਿਆਨ ਦੇ ਨਾਲ, ਪਰ ਜੇ ਫਿਰ ਵੀ ਤੁਹਾਡੇ ਮਨ ਵਿੱਚ ਕੋਈ ਸਵਾਲ ਆਵੇ ਤਾਂ ਤੁਸੀਂ ਪੁੱਛ ਸਕਦੇ ਹੋ। ਸੋ ਇੱਥੇ ਸਮਾਪਤੀ ਹੈ ਪਿਆਰਿਓ। ਇਹ ਤੁਹਾਨੂੰ ਚਾਰ ਪਖੰਡਾਂ ਬਾਰੇ ਦੱਸਣਾ ਸੀ ਆਪਾਂ, ਇਹ ਭਰਮ ਚੋਂ ਆਪਾਂ ਨਿਕਲਣ ਦੀ ਹੁਣ ਕੋਸ਼ਿਸ਼ ਕਰੀਏ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।